ਕਹਿੰਦੇ ਵੀ ਹੁਣ ਕੀ ਕਰੀਏ ਪੱਗਾਂ ਦਾੜ੍ਹੀਆਂ ਵਾਲਿਆਂ ਦਾ? ਬੋਲੋ ਵਾਹਿਗੁਰੂ। ਫਿਰ ਉਹਨਾਂ ਸਲਾਹ ਕੀਤੀ, ਕਹਿੰਦੇ ਵੀ ਇਸ ਕੌਮ ਨੇ ਓਨਾ ਚਿਰ ਨਹੀਂ ਮਰਨਾ ਜਿੰਨਾ ਚਿਰ ਇਹਨਾਂ ਦੀ ਸਟੇਜ ਇਹਨਾਂ ਦੇ ਕੋਲ ਆ। ਇਹ ਜਦੋਂ ਸਟੇਜ ਤੇ ਬਹਿੰਦੇ ਆ ਨਾ ਰਾਗੀ ਢਾਡੀ ਕਥਾਵਾਚਕ, ਇਹ ਇੱਕ ਜਾਣਾ ਸੁਣਾਉਂਦਾ ਏ ਤੇ ਅੱਗੇ ਪੰਜ ਹਜ਼ਾਰ ਬੰਦਾ ਬੋਲੋ ਸੁਣਦਾ ਏ। ਤੇ ਕੋਸ਼ਿਸ਼ ਕਰੋ ਵੀ ਇਹਨਾਂ ਦੀ ਰੀੜ੍ਹ ਦੀ ਹੱਡੀ ਤੋੜ ਦਿਓ, ਜਦੋਂ ਰੀੜ੍ਹ ਦੀ ਹੱਡੀ ਟੁੱਟ ਗਈ ਤੇ ਬਹਿਣਾ। ਉਹ ਸੀ ਪ੍ਰਚਾਰਕ। ਜਿੱਦਣ ਇਹਨਾਂ ਦੇ ਪ੍ਰਚਾਰਕ ਇਸ ਕੌਮ ਦੇ ਆਉਣ ਵਾਲੇ ਬੱਚਿਆਂ ਨੂੰ ਗੁਰਮਤਿ ਤੋਂ ਉਲਟ ਸਿੱਖਿਆ ਦੇਣਗੇ, ਕੌਮ ਮਰ ਜੂਗੀ। ਆਖੋ ਸਤਨਾਮ। ਅੱਜ ਉਹਨਾਂ ਦੀ ਇਹ ਸਕੀਮ ਬਿਲਕੁਲ ਪਾਸ ਆ। ਸਾਡੀ ਕੌਮ ਦੁਬਿਧਾ 'ਚ ਪੈ ਗਈ ਆ। ਅੱਜ ਘਰ 'ਚ ਵਿਆਹ ਹੁੰਦਾ ਏ, ਅਖੰਡ ਪਾਠ ਵੀ ਚਲੇ ਗਏ, ਸਹਿਜ ਪਾਠ ਵੀ ਚਲੇ ਗਏ, ਹੁਣ ਸੁਖਮਨੀ ਸਾਹਿਬ ਤੇ ਆ ਗਏ ਆ। ਆ ਸਾਡੇ ਦੁਆਬੇ 'ਚ ਤੇ ਇਦਾਂ ਤੁਹਾਡਾ ਨਹੀਂ ਪਤਾ, ਆਖੋ ਸਤਨਾਮ। ਤੇ ਜਪਜੀ ਸਾਹਿਬ ਅਠੱਤੀ ਪੌੜੀਆਂ ਸੀ, ਬਾਬਾ ਜੀ ਪੰਜ ਪੌੜੀਆਂ ਹੀ ਪੜ੍ਹਿਓ, ਕੋਈ ਬਹਿੰਦਾ ਨਹੀਂ। ਚਾਲੀ ਪੌੜੀਆਂ ਆਨੰਦ ਸਾਹਿਬ ਸੀ, ਬਾਬਾ ਜੀ ਪੰਜ ਹੀ ਪੜ੍ਹਿਓ, ਇੰਨਾ ਪਿੱਛੇ ਨੂੰ ਤੁਰ ਕੇ ਆ ਗਏ। ਇੱਥੋਂ ਪਤਾ ਲੱਗਣ ਲੱਗ ਪਿਆ ਕਿ ਮੱਸੇ ਦੀ ਸੋਚ ਤਰੱਕੀ ਕਰ ਗਈ, ਆਖੋ ਸਤਨਾਮ। ਪੈਲਸ 'ਚ ਅਠਾਰਾਂ ਘੰਟੇ ਜਾਗੋ ਰਾਤ ਦੇ ਇੱਕ ਵਜੇ ਤਾਈਂ ਤੇ ਭੰਗੜਾ ਨੌਂ ਘੰਟੇ ਤੇ ਸੁਖਮਨੀ ਸਾਹਿਬ ਇੱਕ ਘੰਟੇ 'ਚ ਬਾਬਾ ਗੁਰਦੁਆਰੇ ਛੱਡ ਆਈਦਾ। ਬੋਲੋ ਸਤਨਾਮ। ਐਸੇ ਚੀਜ਼ ਨੇ ਡੋਬਿਆ ਪੰਜਾਬ।